ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਹੈ, ਅੱਜ ਕੁਝ ਸਪੈਸ਼ਲ ਹੀ ਵਲੌਗ ਹੈ। ਤੇ ਅੱਜ ਆਪਾਂ ਚੱਲੇ ਜੀ ਐਲਡੀ ਸਮਾਰਟ ਟੀਵੀ ਲੈਣ, ਕਿਉਂਕਿ ਸਾਡੀ ਐਲਡੀ ਹੋ ਗਈ ਸੀ ਖਰਾਬ ਤੇ ਹੁਣ ਸਾਨੂੰ ਨਿਊ ਲਿਆਉਣੀ ਪੈਣੀ ਆ। ਤੇ ਇੱਕ ਚਿਮਨੀ ਲੈਣ ਚੱਲੇ ਸੈਂਸਰ ਵਾਲੀ। ਤੇ ਤੁਹਾਨੂੰ ਗਾਇਸ ਹੁਣ ਦੁਕਾਨ ਤੇ ਜਾ ਕੇ ਮਿਲਦੇ ਆ ਜੀ, ਤੇ ਵਲੌਗ ਦੇ ਨਾਲ ਜੁੜੇ ਰਹੋ। ਗਾਇਸ ਆ ਪਚਵੰਜਾ ਦੇ।
ਆ ਵੱਡੀ ਆ, ਛੋਟੀ ਨਹੀਂ ਲੱਗਦੀ।
ਗਾਇਸ ਆ ਪਸੰਦ ਕਰ ਲਈ ਆ ਜੀ, ਆਹ ਵਾਲੀ ਲਈ ਪਚਵੰਜਾ ਇੰਚ ਦੀ। ਗਾਇਸ ਆਪਾਂ ਆਇਆ ਜੀ ਸਾਡੀ, ਆਪਾਂ ਐਲਡੀ ਪਸੰਦ ਕਰਕੇ ਆ ਗਏ ਵਾਂ ਤੇ ਹੁਣ ਸਾਡੀ ਐਲਡੀ ਆਉਂਦੀ ਆ ਵੈਸੇ। ਤੇ ਮੈਂ ਡੱਬਾ ਲੈ ਆਈ ਹਾਂ ਬਰਫੀ ਦਾ, ਤੇ ਆਪਾਂ ਇੱਕ ਹੋਰ ਲੈ ਕੇ ਆਏ ਵਾਂ ਜੀ, ਟੋਸਟਰ ਲੈ ਗਏ ਆ, ਬ੍ਰੈਡ ਟੋਸਟਰ ਵੀ ਵਿਖਾਉਂਦੇ ਆ। ਟੋਸਟਰ ਆ ਜੀ, ਤੇ ਆ ਵੇਖ ਸਕਦੇ ਜੋ ਟੋਸਟਰ ਸਾਡੇ ਨੂੰ। ਤੇ ਗਾਇਸ ਆ ਆ ਜੀ ਟੋਸਟਰ, ਇੱਧਰ ਆਓ, ਇੱਥੇ ਵਿਖਾਓ। ਆ ਇਦਾਂ ਦਾ ਆ ਜੀ, ਅੰਦਰੋਂ ਇਦਾਂ ਓਪਨਿੰਗ ਆ, ਆ ਰੈੱਡ ਬੱਤੀ ਜੱਜ ਨੇ। ਤੇ ਆਪਾਂ ਬਰਫੀ ਵੀ ਲੈ ਕੇ ਆਏ, ਤੁਹਾਨੂੰ ਬਰਫੀ ਵੀ ਵਿਖਾਉਂਦੇ ਆ ਜੀ ਗਾਇਸ। ਬਰਫੀ ਦਾ ਡੱਬਾ ਇਹ ਸਾਡੀ ਐਲਡੀ ਦੀ ਖੁਸ਼ੀ ਚ ਆਇਆ ਵਾ। ਪਹਿਲਾਂ ਆਪਾਂ ਭੋਗ ਲਵਾਂਗੇ ਬਾਬਾ ਜੀ ਨੂੰ, ਫਿਰ ਆਪਾਂ ਖੁਦ ਖਾਵਾਂਗੇ। ਟੋਸਟਰ ਆ ਤੇ ਵੇਖ ਸਕਦੇ ਜੋ।
ਕੀ ਆਂਦੇ?
ਹੁਣ ਤੁਹਾਨੂੰ ਐਲਡੀ ਆ ਵੇਖੋ ਬਾਕੀ ਸਾਰੀ। ਹੁਣ ਐਲਡੀ ਸਾਡੀ ਪੁਰਾਣੀ ਜਿਹੜੀ ਖਰਾਬ ਹੋ ਗਈ, ਉਹ ਕਹਿੰਦੀ ਸੀ ਕਿ ਮੈਨੂੰ ਵੀ ਨਵਾਂ ਲੈ ਲਓ, ਇਸ ਕਰਕੇ ਹੁਣ ਉਹਨੂੰ ਵੀ ਨਵਾਂ ਲੈ ਲਿਆ ਵਾ। ਬੈਕ ਟੂ ਵਲੌਗ ਮਿਲਦੇ ਜਦੋਂ ਐਲਡੀ ਆਉਂਦੀ ਤੁਹਾਨੂੰ। ਆ ਗਿਆ ਸੀ ਨਿਊ ਤੇ ਲੱਗ ਗਿਆ ਲਾਈਟਾਂ। ਆ ਵੇਖ ਸਕਦੇ ਜੋ ਘਰ ਆ ਜੀ ਸਾਡਾ, ਤੇ ਨਿਊ ਲਾਈਟਸ ਆ। ਐਲਡੀ ਵੀ ਆਉਂਦੀ। ਐਲਡੀ ਦੀ ਖੁਸ਼ੀ 'ਚ ਆਪਾਂ ਚਾਹ ਬਰਫੀ ਵੀ ਖਾਣ ਲੱਗ ਪਏ ਆ ਜੀ, ਵੇਖ ਸਕਦੇ ਜੋ। ਤੇ ਆਇਆ ਜੀ ਮੇਰੇ ਪਾਪਾ ਬਰਫੀ ਖਾਂਦੇ ਹੋਏ ਚੋਰ, ਇਹ ਪਾਪਾ ਬਰਫੀ ਖਾ ਰਹੇ ਹੈ ਹਮਾਰੇ ਸੇ। ਸਾਡੀ ਐਲਡੀ ਆ ਗਈ ਆ ਜੀ। ਆ ਅੰਕਲ ਹੁਣੀ ਐਲਡੀ ਲੈ ਕੇ ਆ ਗਏ ਲਸ਼ਕੋਰ ਪੈਨ ਦੀ। ਆਇਆ ਜੀ ਸਾਡੀ ਗਾਇਸ ਐਲਡੀ, ਐਲਡੀ ਆ ਗਈ ਆ ਜੀ, ਕ੍ਰਿਸਟਲ ਯੂ ਐਚ ਦੀ ਐਲਡੀ ਤੇ ਚਿਮਣੀ ਆ ਗਈ ਆ ਜੀ। ਦੋ ਚੀਜ਼ਾਂ ਆ ਗਈਆਂ ਜੀ। ਮੰਮੀ ਦਾ ਪੀ ਜੀ ਤੇਲ ਚੋਣ, ਤੇ ਵੇਖ ਸਕਦੇ ਜੋ ਗਾਇਸ। ਤੇ ਆ ਅੰਕਲ ਹੁਣ ਲੈ ਕੇ ਆਏ ਜੀ ਐਲਡੀ ਵੈਨ, ਤੇ ਇਹ ਪਚਵੰਜਾ ਇੰਚ ਦੀ ਐਲਡੀ ਆ ਜੀ ਸਾਡੀ। ਲੱਥਣ ਦਾ ਪੀ ਜੀ ਐਲਡੀ। ਪਿੱਛੇ ਜਾ ਤੇ ਮੈਂ ਤੂੰ ਚੱਲ ਜਾ, ਮੈਂ ਵੀਡੀਓ ਬਣਾਉਣੀ ਹੈ ਮੇਰਾ। ਗਾਇਸ ਰੱਖੇ ਹੁੰਦਾ
ਚੱਪਲਾਂ ਲਾ ਲਈਆਂ।
ਨਹੀਂ ਦਿੱਤੀ ਚੱਪਲ ਨਹੀਂ ਪਾਈ।
ਚੱਲ ਛੱਡ ਦੇ।
ਗਾਇਸ, ਪਾਪਾ ਨੇ ਰੱਖ ਲਈ ਜੀ ਐਲਡੀ, ਵੇਖ ਸਕਦੇ ਜੋ। ਆਇਆ ਜੀ ਸਾਡੀ ਨਿਊ ਐਲਡੀ ਆ ਗਈ ਸਾਡੇ ਘਰ। ਨਾਲ ਹੀ ਇਹ ਆਇਆ ਹੈ ਜੀ ਟੋਸਟਰ, ਨਾਲ ਹੀ ਐਲਡੀ ਆ ਗਈ ਹੈ ਜੀ। ਗਾਇਸ, ਆਇਆ ਜੀ ਸਾਡੀ ਚਿਮਨੀ ਸੈਂਸਰ ਵਾਲੀ। ਇਹ ਸਾਡੀ ਚਿਮਨੀ ਆ। ਇਹ ਹੁਣ ਜਦੋਂ ਕੱਲ ਓਪਨਿੰਗ ਕਰਾਂਗੇ ਫਿਰ ਵਿਖਾਵਾਂਗੇ, ਕਿਉਂਕਿ ਕੱਲ ਆਉਣਾ ਹੈ ਜੀ ਮਿਸਤਰੀਆਂ ਨੇ। ਇਹ ਨਾਲਸਾ ਦੀ ਆ, ਇਹ ਹੈਗੀ ਸੈਮਸੰਗ ਦੀ ਪਚਵੰਜਾ ਇੰਚ ਦੀ ਐਲਡੀ ਇੱਥੇ ਲੱਗਣੀ ਆ।
ਕੰਪਨੀ ਵਾਲੇ
ਪੁਰਾਣੀ ਸਾਡੀ ਖਰਾਬ ਹੋ ਗਈ ਸੀ, ਇਸ ਕਰਕੇ ਸਾਨੂੰ ਨਿਊ ਲਿਆਉਣੀ ਪਈ।
ਰੋਡ ਦੇ ਉੱਪਰ ਪੈਸੇ।
ਇਸ ਗਾਈਸ, ਹੁਣ ਸਾਡੀ ਐਲਡੀ ਕੱਲ੍ਹ ਦੀ ਆ ਗਈ ਸੀ ਤੇ ਅੱਜ ਆਏ ਆ ਜੀ ਫਿਟਿੰਗ ਕਰਨ ਵਾਲੇ, ਮਤਲਬ ਕੰਪਨੀ ਤੋਂ ਭੇਜੇ ਉਹਨਾਂ ਨੇ, ਕੰਪਨੀ ਵਾਲੇ ਜਿਹੜੇ ਹੁੰਦੇ ਵਾ। ਤੇ ਅੱਜ ਲੱਗੀ ਹੁਣ ਸਾਡੀ ਐਲਡੀ ਦੀ ਫਿਟਿੰਗ। I think ਇਹ ਚਿਮਨੀ ਵਾਲੇ ਨਹੀਂ ਵਾ, ਐਲਡੀ ਦੀ ਫਿਟਿੰਗ ਹੋਣ ਲੱਗੀ ਆ। ਮੈਂ ਤੁਹਾਨੂੰ ਵਿਖਾਉਣੀ ਆ ਜੀ ਕਿਹੜੇ ਅੰਕਲ ਹੁਣੀ ਆਏ ਆ, ਤੇ ਬੈਕ ਟੂ ਵਲੌਗ, ਤੁਹਾਡੇ ਨਾਲ ਜੁੜੇ ਰਹੋ। ਓਕੇ ਗਾਈਸ, ਅੰਕਲ ਹੁਣੀ ਆ ਗਏ ਆ ਜੀ ਤੇ ਅੰਕਲ ਹੁਣੀ ਸਾਡੀ ਐਲਡੀ ਦੀ ਓਪਨਿੰਗ ਕਰਨ ਦਾ ਪਿਆ। ਤੇ ਅੰਕਲ ਨੇ ਕੱਢਤੀ ਜੀ ਸਾਡੀ ਐਲਡੀ ਬਾਹਰ। ਗਾਈਸ, ਆਏ ਆ ਜੀ ਸਾਡੀ ਐਲਡੀ, ਓਪਨਿੰਗ ਕਰਤੀ ਅੰਕਲ ਉਹਨਾਂ ਨੇ ਤੇ ਵੇਖ ਸਕਦੇ ਜੋ ਗਾਈਸ, ਇੱਥੇ ਹੁਣ ਲੱਗਣੀ ਸਾਡੀ ਐਲਡੀ। ਗਾਈਸ, ਅੰਕਲ ਹੁਣੀ ਲੱਗੇ ਜੀ ਫਿਟਿੰਗ ਕਰਨ ਤੇ ਤੁਹਾਨੂੰ ਵਿਖਾਉਂਦੀ ਆ ਜੀ ਮੈਂ। ਗਾਈਸ, ਵੇਖ ਸਕਦੇ ਜੋ
ਅਸੀਂ ਤੇ ਤੁਹਾਡੇ ਸੋਨਾ ਚਲਵਾ ਤੇ ਤੁਹਾਡੇ
ਵਰਨਾ ਦੇ ਨਹੀਂ, ਜੇ ਤੂੰ ਮਾੜਾ ਜਿਹਾ ਉਧਰ ਕਿਤੇ ਕਹਿ।
ਤੇ ਅੰਕਲ ਹੁਣੀ ਫਿਟਿੰਗ ਕਰਨ। ਗਾਈਸ, ਵੇਖ ਸਕਦੇ ਜੋ
ਕੱਲ ਕੰਪਨੀ ਗੱਲ ਕਰਾਈ, ਕੱਲ
ਹਾਂ,
ਅੰਕਲ ਹੁਣੀ ਫਿਟਿੰਗ ਕਰਨ ਦਾ ਪਿਆ ਜੀ,
ਨੂੰ ਫੇਰ ਇੱਥੇ ਇੱਥੇ ਲਾਉਣੀ ਪੈਣੀ ਆ।
ਕੋਈ ਨਹੀਂ।
ਆ ਵੇਲੋ, ਭਾਵੇਂ ਤੁਹਾਡੇ ਸਾਹਮਣੇ ਸਾਰੀ ਹੋ ਗਈ ਆ।
ਫਿਟਿੰਗ ਹੋਣ ਦਾ ਪਈ।
ਕਿਹਦੇ ਉਹਨਾਂ ਨੂੰ
ਗਾਈਸ, ਵੇਖ ਸਕਦੇ ਜੋ ਪੁਰਾਣੀ ਦੇ ਲੱਥਣ ਦਾ ਪਏ ਜੀ ਬੋਰਡ ਮਾਈਕੇ ਮੁਕੇ।
ਆ ਖੋਲ ਲਓ।
ਮੈਂ ਚਾਰ ਚਾਰ ਫੁੱਟ ਦੇ ਤਿੰਨ ਵਾਰੀ ਕਿਹਾ ਉਹਨੂੰ ਤੇ ਤੈਨੂੰ ਨਹੀਂ ਸਮਝ ਲੱਗੀ।
ਉਹ ਸਮਝ ਤੇ ਆਉਂਦੀ ਸੀ।
ਆਇਆ ਜੀ ਸਾਡਾ।
ਲਿਆ ਹੁਣ ਟੇਪ ਲਿਆਂਦੀ। ਬਸ ਠੀਕ ਆ, ਮੈਨੂੰ ਪਤਾ ਮੈਂ ਦੋ ਵਾਰੀ
ਉਹ ਉਹ ਕੱਲਾ
ਇਹਨੂੰ ਕਰਾਂ ਕਿ ਸਾਰੇ ਨੂੰ
ਨਹੀਂ, ਸਾਰੇ ਨੂੰ ਕਰੋਗੇ ਫੇਰ ਹੀ ਆ।
ਗਾਈਸ ਵੇਖ,
ਨਹੀਂ ਸੈੱਟ
ਗਾਈਸ, ਮਿਹਨਤੀ ਹੁੰਦੀ ਆ ਜੀ।
ਆ ਜਾਊਗੀ।
ਆ ਗਿਆ ਜੀ।
ਆਇਆ ਜੀ ਐਲਡੀ ਤੇ ਵੇਖ ਸਕਦੇ ਜੋ ਉਹ ਫਿਟਿੰਗ ਹੋਣ ਦਾ ਪਈ ਆ ਜੀ ਸਾਡੀ ਐਲਡੀ ਦੀ।
ਇੱਥੋਂ ਕੱਢਣਾ ਕੱਢਣਾ।
ਨਹੀਂ, ਲੈਵਲ ਲੈਵਲ ਤੇ ਦੋ ਮੈਂ ਵੀ ਦੇਖਦੇ ਮੈਂ ਚਾਲੀ ਦਾ ਲੈਵਲ ਲਾ ਕੇ ਨਾਲ।
ਤੇ ਇਹ ਅੰਕਲ ਹੁਣੀ ਦਏ ਜੀ ਫਿਟਿੰਗ ਕਰਨ। ਤੇ
ਉਹ ਲੈਵਲ ਉਹਦੇ ਹਿਸਾਬ ਨਾਲ।
ਗਾਈਸ, ਅੰਕਲ ਹੁਣੀ ਦਏ ਜੀ ਫਿਟਿੰਗ ਕਰਨ।
ਉਹ ਮਿਸਤਰੀ ਨੂੰ ਬੁਲਾ ਰਿਹਾ।
ਗਾਇਸ
ਆ ਗਿਆ।
ਗਾਇਸ
ਤੇ ਲਾਲਾ ਮਰ ਜੀ। ਹਾਂਜੀ, ਕੋਈ ਨਾ ਆ ਗਿਆ।
ਫਿਟਿੰਗ ਚੱਲਣ ਦਾ ਪਈ ਜੀ, ਲੱਗੇ ਜੀ ਗਾਇਸ ਫਿਟਿੰਗ ਕਰਨ ਅੰਕਲ ਹੁਣ।
ਕਿਹੜੀ ਲੈਂਦੀ ਆ, ਕਿਹੜੀ ਕੰਪਨੀ?
ਕਿਹੜੀ?
Samsung ultra H D.
ਕੰਮ ਕੰਮ
ਪਰ ਕੰਪਨੀ ਦਾ ਤੇ ਨਹੀਂ, ਮੈਂ ਵੈਸੇ ਗੱਲ ਕਰਨੇ ਆ।
ਸਭ ਤੋਂ ਹਾਈ ਫਾਈ।
ਆ ਫੜੋ,
ਗਾਇਸ
ਆ ਕੱਟ ਪੈਣਾ ਜੀ
ਦੱਸ ਦੱਸ ਦਿਓ ਮੈਨੂੰ ਬਸ ਤੁਸੀਂ।
ਇਹਦੇ ਨਾਲ।
ਵੇਖ ਸਕਦੇ ਹੋ ਜੋ ਗਾਇਸ, ਸਾਡੀ ਐਲ ਡੀ ਦੀ ਹੁੰਦਾ ਪਈ ਜੀ ਫਿਟਿੰਗ। ਤੇ ਐਲ ਡੀ ਸਾਡੀ ਆ ਗਈ ਆ ਜੀ, ਪਚਵੰਜਾ ਇੰਚ ਦੀ ਆ ਇਹ ਐਲ ਡੀ।
ਇਹ ਥੜੇ ਪੈਣਾ।
ਵਾਓ, ਹੁਣ ਸਾਡਾ ਬੈੱਡ ਨਿੱਕਾ ਲੱਗਣ ਡਿਆ, ਐਲ ਡੀ ਸਾਡੀ ਵੱਡੀ ਲੱਗਣ ਦੀ ਹੁਣ।
ਹਾਂਜੀ ਹਾਂਜੀ,
ਗਾਇਸ, ਹੋ ਗਈ ਆ ਜੀ ਫਿਟਿੰਗ। ਆਇਆ ਜੀ ਓਰੀਜਨਲ ਲੁੱਕ।
ਮਹਾ ਹੀ ਸੁੱਤਰ ਆਇਆ ਤੁਸੀਂ ਕਿਹਾ।
ਦੇਖੀ ਕਿਤੇ ਭੈਣ ਹੱਥ ਲਾ ਲਾ ਕਿਤੇ ਡਿੱਗ ਜੂ ਕਿਦਾਂ ਦਾ।
ਨਹੀਂ, ਕੁਛ ਨਹੀਂ, ਉਹ ਇਸ ਤਰ੍ਹਾਂ ਬਸ ਇਹ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬ- ਉਹ ਹੋਏਗਾ ਐ ਕਰਤੀ ਨਾ ਉਹਨਾਂ ਨੇ।
ਗਾਇਸ, ਹੋ ਗਈ ਜੀ ਫਿਟਿੰਗ ਐਲ ਡੀ ਦੀ ਤੇ ਵੇਖ ਸਕਦੇ
ਚੰਗੀ ਐਸੇ ਐਸਡੀ ਉਹਦੇ ਬੱਚਾ ਇਹ ਲੱਗਿਆ ਸਾਰਾ ਉਹ ਹੀ ਪਰ ਨਹੀਂ ਬਣਾਏ ਆ।
ਸਾਰਿਆਂ ਦੀ ਛੋਟਾ ਜਿਹਾ ਰਿਮੋਟ ਇਹਦਾ ਆ, ਵੇਖ ਸਕਦੇ ਜੋ ਗਾਇਸ, ਬਹੁਤ ਹੀ ਛੋਟੀ ਜੀ ਜਗੀ ਆ, ਹਿਲ ਗਈ ਮੈਂ।
ਉਹ ਪਿਛਲੇ ਬਾਰੇ ਉਹ ਵੀ ਪਾਤਾ ਵਾ ਕੰਮ ਬਥੇਰਾ ਕਰਦਾ ਕੰਮ ਲਿਫਾਫਾ ਪਰੇ ਕਰ ਲਾ।
ਗਾਇਸ, ਚੱਲ ਪਈ ਆ ਜੀ ਐਲਡੀ। ਇਹ ਲਿਫਾਫੇ ਵੀ ਮੈਂ ਦੇ ਹਾਂ। ਗਾਇਸ ਗਾਇਸ ਵੇਖ ਸਕਦੇ ਜੋ
ਲੈਵਲ ਨਾ ਓਕੇ ਭਾਜੀ।
ਲੈਵਲ ਨਾਲ ਕੇ ਸ਼ਾਇਦ ਉਹਨਾਂ ਚ ਪਿਛਲਿਆਂ ਥੋੜਾ ਬਹੁਤਾ ਫਰਕ ਹੋਵੇ।
ਇਹ ਠੀਕ ਹੈ। ਵਾਈਫਾਈ ਲੱਗਾ ਜੀ?
ਕੈਮਰੇ ਵਾਈਫਾਈ ਲੱਗਾ ਹੈ ਗਾਇਸ, ਵਾਈਫਾਈ ਦਾ ਪਾਸਵਰਡ ਭਰ ਦਿੱਤਾ ਜੀ।
ਵਾਈਫਾਈ
ਇਧਰ ਆ, ਦੂਜੀ ਲਾਉਣ ਦਾ ਕੈਮਰਾ ਉੱਪਰ ਵਾਲਾ ਲਾਉਣ ਦੀ ਲੋੜ ਤਾਂ ਨਹੀਂ ਹੈ
ਤੇ
ਹਾਂਜੀ।
ਕੈਮਰਾ?
ਕੈਮਰਾ ਕਿੱਥੇ? ਡਿਸ਼।
ਹਾਂ,
ਜੇ ਤੇ ਚੈਨਲ ਦੇਖਣੇ ਫਿਰ ਤੇ ਲੋੜ ਪੈਣੀ, ਜੇ YouTube ਵਗੈਰਾ ਤੇ ਬੜਾ ਕੁਝ ਆ ਜਾਂਦਾ।
ਉਹ ਤਾਰ ਹੀ ਵਾਲੋ ਤੇ
ਗਾਇਸ, ਹੁੰਦਾ ਪਈ ਜੀ ਸੈਟਿੰਗ।
ਲਾ ਹਿਲਦੀ ਹੈ ਤੂੰ।
ਇਹਦੀ ਲਾਉਣੀ
ਈਮੇਲ ਆਈਡੀ ਵੀ ਭਰ ਦਿੱਤੀ ਗਈ ਆ ਜੀ।
ਇੱਕ ਤੋਂ ਚਾਰ ਪਿੰਨ ਕਰ ਲਾ, ਠੀਕ ਹੈ।
ਦੂਜੀ ਦਾ ਕਹਿੰਦੇ ਪੰਜ ਹਜ਼ਾਰ ਰੁਪਇਆ ਲੱਗਣਾ ਵਾ।
ਉਹ ਫੁੱਫੜ।
ਹੈ ਪੁਰਾਣੀ ਦੇ। ਹਾਂ।